ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਅੱਜ ਧਰਨਾ ਸੀਗਾ ਜਿਹੜਾ ਧਰਨਾ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਅੱਗੇ ਇੱਕ ਧਰਨਾ ਲਾਇਆ ਸੀ। ਉਹ ਦੋ ਮਸਲੇ ਹੈ, ਇੱਕ ਦਿਉਣ ਦੇ ਮਜ਼ਦੂਰਾਂ ਦੇ ਪਲਾਟਾਂ ਦਾ ਮਸਲਾ, ਦੂਜਾ ਹੈਗਾ ਚੱਕ ਅਤਰ ਸਿੰਘ ਵਾਲਾ ਪਿੰਡ ਦਾ ਡਿਪੂ ਹੋਲਡਰ ਹ- ਹਰਦਮ ਸਿੰਘ, ਉਹਦੇ ਖਿਲਾਫ ਪੰਜ ਇਨਕੁਆਰੀਆਂ ਨੇ ਜਿਹੜੀਆਂ ਹੋ ਚੁੱਕੀਆਂ, ਜਿਹਦੇ 'ਚ ਉਹ ਸਾਬਤ ਹੋ ਚੁੱਕਿਆ ਕਿ ਉਹ ਅ, ਜਿਹੜਾ ਰਾਸ਼ਨ ਆ ਸਹੀ ਨਹੀਂ ਵੰਡਦਾ ਹੈਗਾ, ਔਰਤਾਂ ਨੂੰ ਉਹ ਗਲਤ ਸ਼ਬਦ ਬੋਲਦਾ ਹੈਗਾ, ਜਾਤੀ ਆਧਾਰ ਤੇ ਲੋਕਾਂ ਨੂੰ ਪਿੰਚ ਕਰਦਾ ਹੈਗਾ ਤੇ ਅ, ਕਰੋਨਾ ਵੇਲੇ ਦੀ ਆਈ ਹੋਈ ਕਣਕ ਉਹਨੇ ਖਾਧੀ ਹੈਗੀ ਹੈ, ਜਿਹਦੇ ਕਰਕੇ ਅਸੀਂ ਡੇਢ ਸਾਲ ਤੋਂ ਸਾਡੀ ਜਥੇਬੰਦੀ ਚੱਕ ਅਤਰ ਸਿੰਘ ਵਾਲੇ, ਉਹਨਾਂ ਨੇ ਕਿਹਾ ਵੀ ਇਹ ਡਿਪੂ ਹੋਲਡਰ ਦਾ ਲਾਇਸੈਂਸ ਆ ਰੱਦ ਕੀਤਾ ਜਾਵੇ ਤੇ ਨਵਾਂ ਡਿਪੂ ਹੋਲਡਰ ਆ ਜਿਹੜਾ ਉਹ ਲਿਆਂਦਾ ਜਾਵੇ। ਪਰ ਡੀਐਫਐਸਓ ਪਤਾ ਨਹੀਂ ਕਿਹੜੇ ਆਧਾਰ ਦੇ ਉੱਤੇ ਇਹ ਗੱਲ ਕਹਿ ਰਹੀ ਹੈ ਵੀ ਚਾਹੇ ਉਹ ਤੋਂ ਚਾਰ ਬੰਦੇ ਕਣਕ ਲੈਣ, ਅਸੀਂ ਉਹਦਾ ਡਿਪੂ ਹੋ- ਜਿਹੜਾ ਕੈਂਸਲ ਆ ਲਾਇਸੈਂਸ ਆ ਉਹ ਨਹੀਂ ਕਰਨਾ ਹੈਗਾ। ਉਹਦੇ ਕਰਕੇ ਅਸੀਂ ਇਹ ਪ੍ਰੋਟੈਸਟ ਕੀਤਾ ਹੈਗਾ ਵੀ ਜਿਹਦੇ ਖਿਲਾਫ ਐਡੇ ਗੰਭੀਰ ਦੋਸ਼ ਹੈਗੇ ਆ, ਲੋਕ ਉਹਦੇ ਕੋਲੋਂ ਕੋਈ ਕਣਕ ਨਹੀਂ ਲੈਣਾ ਚਾਹੁੰਦਾ ਹੈਗਾ। ਚਾਰ ਸੌ ਦੇ ਵਿੱਚੋਂ ਸਿਰਫ ਚਾਰ ਜਾਂ ਪੰਜ ਬੰਦੇ ਆ ਜਿਹੜੇ ਉਹਦੇ ਘਰ ਦੇ ਬੰਦੇ ਹੈਗੇ, ਜਿਹੜੇ ਕਹਿੰਦੇ ਅਸੀਂ ਕਣਕ ਲੈਣੀ ਹੈ। ਇਹਦੇ ਕਰਕੇ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਉਹ ਅਸੀਂ ਕਿਹਾ ਸੀ ਵੀ ਉਹਦੇ ਉੱਤੇ ਐਸਸੀ ਐਸਟੀ ਐਕਟ ਤਹਿਤ ਪਰਚਾ ਦਰਜ ਕੀਤਾ ਤੇ ਉਹ ਕੈਂਸਲ ਹੋਵੇ। ਡੀਸੀ ਨੇ ਇਹ ਗੱਲ ਕਹੀ ਹੈ ਵੀ ਅਸੀਂ ਇਨਕੁਆਰੀ ਕਰਾਂਗੇ, ਤੇ ਅਸੀਂ ਕਿਹਾ ਵੀ ਪੰਜ ਇਨਕੁਆਰੀਆਂ ਤਾਂ ਪਹਿਲਾਂ ਹੋ ਚੁੱਕੀਆਂ ਹੈਗੀਆਂ, ਹੋਰ ਇਨਕੁਆਰੀ ਕੀ ਹੋਊ? ਮਹਿਕਮੇ ਵੱਲੋਂ ਇਨਕੁਆਰੀਆਂ ਹੋਈਆਂ ਹੋਈਆਂ ਨੇ, ਜਿਹਦੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ। ਜਿਹੜੀ ਸਾਨੂੰ ਇਹ ਅਫਸਰਸ਼ਾਹੀ ਦੀ ਗੱਲ ਹੈ ਜਿਹੜੀ ਉਹ ਬਿਲਕੁਲ ਗਲਤ ਲੱਗੀ ਹੈਗੀ ਹੈ ਵੀ ਜਿਹੜੇ ਬੰਦੇ ਤੇ ਐਡੇ ਗੰਭੀਰ ਦੋਸ਼ ਹੈਗੇ ਆ, ਉਹਦਾ ਲਾਇਸੈਂਸ ਆ ਜਿਹੜਾ ਉਹ ਕੈਂਸਲ ਕਿਉਂ ਨਹੀਂ ਕੀਤਾ ਜਾਂਦਾ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਹੁਣ ਮਿਲੇ ਸੀ, ਉਸ ਤੋਂ ਬਾਅਦ ਮੁਜ਼ਾਹਰਾ ਕਰਕੇ ਇੱਥੇ ਆਏ ਹੈਗੇ ਡੀਸੀ ਦਫ਼ਤਰ ਤੋਂ। ਇਹਨਾਂ ਨੂੰ ਅਸੀਂ ਮਿਲੇ ਹੈਗੇ ਆ, ਇਹਨਾਂ ਨੂੰ ਕਿਹਾ ਹੈਗਾ ਵੀ ਆਹ ਇਨਕੁਆਰੀਆਂ ਦੇ ਵਿੱਚ ਉਹਦੇ ਆਹ ਗਲਤ ਸ਼ਬਦ ਬੋਲੇ ਹੋਏ ਨੇ, ਜਿਹਦੇ ਤਹਿਤ ਉਹਨਾਂ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਉਹ ਦਰਜ ਕੀਤਾ ਜਾਵੇ। ਜਿਹਦੇ ਕਰਕੇ ਮੈਡਮ ਨੇ ਅਹ, ਹਿਨਾ ਕੀ ਹੈਗਾ ਨਾਂ ਉਹਨਾਂ ਦਾ ਸਾਨੂੰ ਪੱਕਾ, ਹਾਂ ਹਿਨਾ ਗੁਪਤਾ, ਉਹਨਾਂ ਨੇ ਇਹ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਦੀ ਇਨਕੁਆਰੀ ਕਰਾਂਗੇ, ਇਨਕੁਆਰੀ ਦੇ ਆਧਾਰ ਤੇ ਜੋ ਤੇ ਬਣਦੀ ਸਜ਼ਾ ਹੋਊਗੀ ਉਹ ਮੰਨ ਲਓ ਉਹਨੂੰ ਦਿੱਤੀ ਜਾਊਗੀ, ਚਾਹੇ ਉਹ ਤੇ ਐਸਸੀ ਐਸਟੀ ਐਕਟ ਲੱਗਦਾ ਜਾਂ ਹੋਰ ਧਾਰਾਵਾਂ ਲੱਗਦੀਆਂ ਹਨ। ਦੂਜਾ ਉਹਨਾਂ ਨੇ ਇਹ ਕਿਹਾ ਹੈਗਾ ਵੀ ਅਸੀਂ ਅੱਜ ਤੋਂ ਬਾਅਦ ਅ, ਜਦੋਂ ਤੱਕ ਇਹ ਮਸਲਾ ਸੋਲਵ ਨਹੀਂ ਹੁੰਦਾ ਉਦੋਂ ਤੱਕ ਉਹ ਡਿਪੂ ਹੋਲਡਰ ਨੂੰ ਕਣਕ ਨਹੀਂ ਦੇਵਾਂਗੇ। ਮਹਿਕਮੇ ਦੇ ਬੰਦੇ ਜਾ ਕੇ ਜਿਹੜੇ ਪਿੰਡ ਚੱਕ ਅਤਰ ਸਿੰਘ ਵਾਲਾ ਦੇ ਵਿੱਚ ਅ, ਸਾਂਝੀ ਥਾਂ ਦੇ ਉੱਤੇ ਜਿਹੜੀ ਕਣਕ ਆ ਉਹ ਵੰਡਣ ਕਰ- ਅ, ਵੰਡਣਗੇ। ਅਸੀਂ ਯੂਨੀਅਨ ਵੱਲੋਂ ਇਹ ਫੈਸਲਾ ਕੀਤਾ ਹੈਗਾ ਕਿ ਦਿਉਣ ਦੇ ਪਲਾਟਾਂ ਦਾ ਮਸਲਾ ਡੇਢ ਸਾਲ ਤੋਂ ਚੱਲਦਾ, ਡੇਢ ਸਾਲ ਤੋਂ ਇਹ ਚ- ਡਿਪੂ ਦਾ ਮਸਲਾ ਚੱਲਦਾ। ਜੇ ਮਸਲੇ ਹੱਲ ਨਾ ਕੀਤੇ ਤਾਂ ਅਸੀਂ ਜਥੇਬੰਦੀ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤਕੜਾ ਸੰਘਰਸ਼ ਹੈ ਜਿਹੜਾ ਉਹ ਕਰਾਂਗੇ।
ਇਹ ਡਿਪੂ ਹੈ ਜਿਹੜਾ ਕਿ ਦੱਸਿਆ ਜਾ ਰਿਹਾ ਪਹਿਲਾਂ ਸਸਪੈਂਡ ਵੀ ਕੀਤਾ ਗਿਆ ਸੀ, ਫਿਰ ਫਿਰ ਬਹਾਲ ਕਿਵੇਂ ਕੀਤਾ?
ਹਾਂ, ਇਹ ਇਸੇ ਕਰਕੇ ਅਸੀਂ ਕਹਿੰਦੇ ਆ ਵੀ ਜੋ ਡੀਐਫਓ ਮੈਡਮ ਹੈਗੀ ਆ, ਪਤਾ ਨਹੀਂ ਕੀ ਗੱਲ ਹੈਗੀ ਆ, ਅੰਦਰ ਖਾਤੇ ਕੀ ਚੱਕਰ ਚੱਲਦੇ ਹੈਗੇ ਆ, ਜਿਹੜੀ ਇਹ ਕਰ ਕਹਿ ਰਹੀ ਵੀ ਚਾਰ ਬੰਦੇ ਚਾਹੇ ਹੋਣ ਅਸੀਂ ਤਾਂ ਉਹਨਾਂ ਨੂੰ ਕਣਕ ਦਵਾਂਗੇ, ਡੀਪੂ ਦਾ ਲਾਇਸੈਂਸ ਕੈਂਸਲ ਨਹੀਂ ਕਰਨਾ, ਚਾਹੇ ਸਾਰੇ ਪਿੰਡ ਦੀ ਕਣਕ ਖਾ ਜਾਵੇ। ਇਹਦਾ ਮਤਲਬ ਇਹ ਹੈ।
ਸੋ ਇਹਦੇ ਕਰਕੇ ਇਹ ਸਾਨੂੰ ਲੱਗਦਾ ਹੈਗਾ ਇੱਥੇ ਭ੍ਰਿਸ਼ਟਾਚਾਰ ਜ਼ੋਰਾਂ ਤੇ ਚੱਲਦਾ, ਪਤਾ ਨਹੀਂ ਕਿੱਥੋਂ ਕਿਹੜੀਆਂ ਸਿਆਸੀ ਕੁੰਡੀਆਂ ਪਈਆਂ ਹੋਈਆਂ ਨੇ, ਜਿਹਦੇ ਕਰਕੇ ਉਹ ਡਿਪੂ ਹੋਲਡਰ ਨੂੰ ਦਾ ਲਾਇਸੈਂਸ ਰੱਦ ਕਰਨ ਵਾਸਤੇ ਸਟੈਪ ਨਹੀਂ ਚੁੱਕਿਆ ਜਾ ਰਿਹਾ।
ਜੇ ਫਿਰ ਵੀ ਤੁਹਾਡੀ ਮੰਗ ਨਾ ਮੰਨੀ ਗਈ ਤੇ ਅਗਲਾ ਪ੍ਰਦਰਸ਼ਨ ਕਿਸ ਤਰ੍ਹਾਂ?
ਅਸੀਂ ਮੀਟਿੰਗ ਕਰਾਂਗੇ ਇੱਕ ਵਾਰ। ਅਸੀਂ ਇਹ ਕਰ ਲਿਆ ਵੀ ਇੱਕ ਕਣਕ ਵੰਡੋ, ਅਸੀਂ ਮੀਟਿੰਗ ਕਰਕੇ ਇੱਥੇ ਚਾਹੇ ਲਗਾਤਾਰ ਡੀਸੀ ਦੇ, ਐਸਐਸਪੀ ਦੇ, ਜਿਹੜੇ ਵੀ ਸਾਡੀ ਗੱਲ ਨਹੀਂ ਮੰਨੂਗਾ, ਉਹਨਾਂ ਦੇ ਲਗਾਤਾਰ ਧਰਨੇ ਆ ਜਿਹੜੇ ਅਸੀਂ ਆਉਣ ਵਾਲੇ ਸਮੇਂ ਚ ਲਾਵਾਂਗੇ।